ਜੀ ਸਾਰਿਆਂ ਨੂੰ ਬਹੁਤ ਬਹੁਤ ਸਵਾਗਤ ਤੁਹਾਡਾ।
ਜੀ, ਅ, ਪਹਿਲਾਂ ਤਾਂ ਦੁਬਾਰਾ ਜਿਹੜਾ ਤੁਹਾਨੂੰ ਕੌਂਸਲਰ ਦੀ ਟਿਕਟ ਮਿਲੀ ਆ ਕਾਂਗਰਸ ਪਾਰਟੀ ਵੱਲੋਂ, ਕੀ ਕਹੋਗੇ ਪਹਿਲਾਂ ਤੁਸੀਂ?
ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਬਿਕਰਮ ਸਿੰਘ ਬਾਜਵਾ ਜੀ ਦਾ, ਜਿਨ੍ਹਾਂ ਨੇ ਹਾਈ ਕਮਾਂਡ ਨੇ ਸਾਡੇ ਤੇ ਵਿਸ਼ਵਾਸ ਕਰਕੇ ਟਿਕਟ ਦਿੱਤੀ ਆ। ਮੈਂ ਉਹਨਾਂ ਦੀ ਜੋ ਵੀ ਇਹਨਾਂ ਦੇ ਹੈਗੇ ਆਪਾਂ ਬਹੁਤ ਬਈ ਸਹੀ ਤਰੀਕੇ ਨਾਲ ਉਹਨਾਂ ਦਾ ਕਰਾਂਗੇ।
ਅ, ਗੱਲ ਕਰ ਲੈਂਦੇ ਹਾਂ ਕੰਮਾਂ ਕਾਰਾਂ ਦੀ। ਜਿਸ ਤਰ੍ਹਾਂ ਪਹਿਲਾਂ ਵੀ ਕੌਂਸਲਰ ਰਹੇ ਹੋ, ਪਹਿਲਾਂ ਵੀ ਕਾਫੀ ਤੁਸੀਂ ਕੰਮ ਆਪਾਂ ਇੱਕ ਵਾਰੀ ਤੁਹਾਡਾ ਕੀਤਾ ਸੀਗਾ ਵਾਰਡ ਦੇ ਵਿੱਚ, ਕਾਫੀ ਕੰਮ ਤੁਸੀਂ ਗਿਣਾਏ ਵੀ ਸੀਗੇ, ਤਾਂ ਹੁਣ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਚੱਲੇ ਹੋ, ਕਿਹੜੇ ਕੰਮ ਨੇ ਇਸ ਤਰ੍ਹਾਂ ਦੇ?
ਮੁੱਦੇ ਛੋਟੇ ਛੋਟੇ ਮੁੱਦੇ ਨੇ, ਮੈਂ ਦੇਖ ਰਿਹਾ ਵਾਰਡ ਵਿੱਚ, ਕਿਉਂਕਿ ਸਾਨੂੰ ਡੇਢ ਦੋ ਸਾਲ ਹੋ ਗਏ ਲਿਆ ਨੂੰ, ਡੇਢ ਦੋ ਸਾਲ ਦੇ ਕਮੇਟੀ ਨੇ ਕੋਈ ਕੰਮ ਨਹੀਂ ਕੀਤਾ ਹੈਗਾ। ਜਿਹੜੇ ਆਪਾਂ ਜਿੰਨੇ ਵੀ ਸੀ ਆਪਾਂ ਕਰੇ ਨੇ, ਗਲੀਆਂ ਬਣਾਈਆਂ, ਨਾਲੀਆਂ ਬਣਾਈਆਂ ਸੀ, ਜੋ ਵੀ ਕੰਮ ਕਰੇ ਨੇ ਆਪਾਂ ਆ ਡੇਢ ਦੋ ਸਾਲ ਦੇ, ਕੋਈ ਲਾਈਟ ਖਰਾਬ ਹੋ ਜਾਵੇ, ਕੋਈ ਸੀਵਰੇਜ ਬੰਦ ਹੋ ਜਾਵੇ, ਦੇਖੋ ਕੋਈ ਉਹਨਾਂ ਨੇ ਇੱਟ ਨਹੀਂ ਲਾਈ ਹੈਗੀ। ਬਹੁਤ ਵਾਰਡ ਦਾ ਖਸਤਾ ਹਾਲਤ ਕਰਤੀ ਹੈ। ਇਹ ਹੁਣ ਆਪਾਂ ਬਣਨ ਸਾਰ ਪਹਿਲਾਂ ਆਪਾਂ ਇਹ ਕੰਮ ਕਰਾਉਣੇ ਨੇ।
ਹੂੰ। ਤੇ ਹੋਰ ਕੀ ਕੀ ਦੇਖਦੇ ਹੋ? ਜਿਸ ਤਰ੍ਹਾਂ ਗਲੀਆਂ ਨਾਲੀਆਂ ਨੂੰ ਲਾ ਕੇ ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਇਸ ਤਰ੍ਹਾਂ ਦੇ ਹੈਗੇ ਨੇ ਕੰਮ ਜਿਹੜੇ ਬੱਚੇ, ਜਿਸ ਤਰ੍ਹਾਂ ਤੁਸੀਂ ਪਹਿਲਾਂ ਅ, ਕੌਂਸਲਰ ਰਹੇ ਹੋ, ਕੌਂਸਲਰ ਦੇ ਦੌਰਾਨ ਪਹਿਲਾਂ ਕਾਫੀ ਗਲੀਆਂ ਨਾਲੀਆਂ ਦਾ ਉਦਘਾਟਨ ਵੀ ਕੀਤਾ ਗਿਆ ਸੀ, ਕੰਮ ਕਰਵਾਏ ਵੀ ਗਏ ਸੀਗੇ, ਲੇਕਿਨ ਫਿਰ ਵੀ ਵਿੱਚ ਕੋਈ ਨਾ ਕੋਈ ਰਹਿ ਗਿਆ ਸੀਗਾ। ਇਸ ਤਰ੍ਹਾਂ ਦੇ ਕਿਹੜੇ ਨੇ ਹੋਰ ਕੰਮ?
ਜਿਹੜੇ ਰਹਿ ਗਏ ਨੇ ਆਪਾਂ ਮਤਲਬ ਕਿ ਪਹਿਲਾਂ ਵੀ ਇਹ ਵਾਰਡ ਵਾਸੀਆਂ ਨੇ ਮੈਨੂੰ ਕੋਈ ਡਿਮਾਂਡ ਨਹੀਂ ਰੱਖੀ ਸੀਗੀ ਬਣਨ ਤੋਂ ਪਹਿਲਾਂ ਵੀ ਹਾਂ ਵੀ ਤੂੰ ਸਾਡੇ ਆਹ ਕੰਮ ਕਰਾ, ਅਸੀਂ ਤੈਨੂੰ ਤਾਂ ਵੋਟਾਂ ਪਾਉਣੀਆਂ ਨੇ। ਹੁਣ ਵੀ ਕੋਈ ਡਿਮਾਂਡ ਨਹੀਂ ਗੀ ਹਾਂ ਵੀ ਤੂੰ ਮਤਲਬ ਸਾਡੇ ਆਹ ਕੰਮ ਕਰਾ, ਅਸੀਂ ਤੈਨੂੰ ਤਾਂ ਵੋਟਾਂ ਪਾਉਣੀਆਂ ਨੇ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਇਹ ਕਹਿੰਦੇ ਵੀ ਤੈਨੂੰ ਪਤਾ ਹੀ ਆ, ਮਤਲਬ ਕਿ ਵਾਰਡ 'ਚ ਹੀ ਰਹਿੰਦੇ ਆ, ਜੋ ਵੀ ਤੈਨੂੰ ਦਿ- ਦਿਖਦੇ ਆ ਸਾਹਮਣੇ ਤੂੰ ਉਹ ਕਰਾਈ ਭਾਈ। ਮੈਂ ਕਰਾਉਂਗਾ ਵੀ, ਪਹਿਲਾਂ ਵੀ ਕਰਾਏ ਨੇ।
ਅ, ਇਸ ਵਾਰ ਕਿੰਨਾ ਕੁ ਏਰੀਆ ਹੈ, ਕਿੰਨੇ ਕੁ ਵੋਟਾਂ ਨੇ ਇਸ ਵਾਰ?
ਆਪਣੇ ਤੇਰਾਂ ਸੌ ਵੋਟ ਹੈਗੀ ਆ ਵਾਰਡ ਵਿੱਚ।
ਹੂੰ
ਵਾਰਡ ਇਹਨਾਂ ਨੇ ਕੱਟ ਵੱਧ ਬਹੁਤ ਕਰਤੀ, ਜਿਵੇਂ ਮੈਂ ਕੰਮ ਵੱਡੇ ਵੱਡੇ ਕੰਮ ਕਰਾਏ ਸੀਗੇ ਉਹ ਸਾਰਾ ਵਾਰਡ ਇਹਨਾਂ ਨੇ ਕੱਟਤਾ ਵਾ।
ਹੂੰ ਹੂੰ
ਆਪਣੇ ਡੇਰਾ ਬਾਬਾ ਡੇਰਾ ਜੀ ਬਹੁਤ ਪੁਰਾਣਾ ਜੀ, ਆਪਣੇ ਤ੍ਰਿਵੇਣੀ ਤੋਂ ਲੈ ਕੇ ਛਵਾਲੇ ਮੰਦਰ ਤੱਕ ਉਹ ਕੰਮ ਕਰਾਇਆ, ਦਸ ਲੱਖ ਰੁਪਏ ਦਾ ਕਰਾਇਆ ਸੀ, ਉਹ ਪਾਸਾ ਕੱਟਤਾ। ਸੋਢੀ ਸਾਹਿਬ ਤੋਂ ਗਾਹਾਂ ਲਾ ਲਓ ਤੁਸੀਂ ਐਸਡੀ ਉਧਰ ਰੋਡ ਦੇ ਜਾਂਦਾ ਵਾ ਏਟੀਐਮ ਤੱਕ, ਉਹ ਨਾਲਾ ਸਾਰਾ ਕੰਮ ਕਰਾਇਆ, ਉਹ ਪਾਸਾ ਕੱਟਤਾ। ਮੇਰੇ ਘਰ ਦੇ ਸਾਹਮਣੇ ਫੁਆਰਾ ਲਾਇਆ ਸੀ, ਸੜਕ ਬਣਾਈ, ਚੌਦਾਂ ਲੱਖ ਰੁਪਏ ਲੱਗਿਆ ਸੀ ਉੱਤੇ, ਉਹ ਪਾਸਾ ਕੱਟਤਾ। ਜਿੱਥੇ ਜਿੱਥੇ ਮੈਂ ਕੰਮ ਕਰਾਏ ਨੇ ਵੱਡੇ ਵੱਡੇ, ਉਹ ਸਾਰੇ ਪਾਸੇ ਕੱਟਤੇ ਇਹਨਾਂ ਨੇ। ਕੋਈ ਨਹੀਂ, ਬਾਕੀ ਸਾਰੇ ਪਿੰਡ ਵਾਲੇ ਜਾਣਦੇ ਨੇ, ਕੱਟਣ ਨੂੰ ਕੋਈ ਇਹ ਨਹੀਂ ਹੁੰਦਾ ਕੱਟਦੇ ਹਾਂ ਵੀ ਸਾਨੂੰ ਵੋਟਾਂ ਨਹੀਂ ਪੈਣਗੀਆਂ, ਵੋਟਾਂ ਸਾਨੂੰ ਵੱਧ ਪੈਣਗੀਆਂ ਇੱਥੋਂ।
ਹੂੰ। ਕੀ ਲੱਗਦਾ ਇਸ ਵਾਰ ਕਿੰਨੀ ਕੁ ਲੀਡ ਨਾਲ ਪ੍ਰਾਪਤ ਕਰੋਗੇ ਜਾਂ ਕਿੰਨੀਆਂ?
ਲੀਡ ਹੁਣ ਵਾਰਡ ਵਾਸੀ ਫਿਰਦੇ ਆ, ਆਪਾਂ ਜਾਣੇ ਆ, ਜੋ ਕਰਨਗੇ ਠੀਕ ਹੈ ਜੀ ਜੋ।
ਕੀ ਕਹੋਗੇ ਵਾਰਡ ਵਾਸੀ? ਵਾਰਡ ਵਾਸੀ ਮੌਜੂਦ ਨੇ, ਕਾਫੀ ਇੱਥੇ ਖੜੇ ਨੇ, ਕਾਫੀ ਪਿਆਰ ਹੈ ਜਿਹੜਾ ਤੁਹਾਨੂੰ ਮਿਲ ਰਿਹਾ, ਕੀ ਕਹੋਗੇ ਵਾਰਡ ਵਾਸੀ ਨੇ ਇਸ ਵਾਰੀ ਵੋਟਾਂ ਦਾ?
ਮੈਂ ਜੀ ਹੱਥ ਜੋੜ ਕੇ ਬੇਨਤੀ ਕਰਦਾ ਇੱਕ, ਜਿਵੇਂ ਤੁਸੀਂ ਮੈਨੂੰ ਪਹਿਲਾਂ ਤੁਸੀਂ ਮੈਨੂੰ ਮੌਕਾ ਦਿੱਤਾ, ਇੱਕ ਵਾਰੀ ਫਿਰ ਮੌਕਾ ਦੇਵੋ। ਬਿਲਕੁਲ ਐਨ ਆਪਦਾ ਬੱਚੇ, ਮਤਲਬ ਕਿ ਬੱਚੇ ਨਾਲ ਵੀ ਵੱਧ ਮੈਂ ਤਾਂ ਚੌਵੀ ਘੰਟੇ ਹਾਜ਼ਰ ਹਾਂ, ਚੌਵੀ ਘੰਟੇ ਹਾਜ਼ਰ ਹਾਂ।
ਹੂੰ
ਮੈਂ ਕੋਈ ਬਾਹਰਲਾ ਨਹੀਂਗਾ, ਲੋਕਲ ਬੈਠਾ, ਲੋਕਲ ਮੇਰਾ ਘਰ ਆ, ਬਾਹਰ ਵਿੱਚ ਹੀ ਰਹੀਦਾ ਵਾ। ਮੌਕਾ ਦੇ ਕੇ ਤੁਸੀਂ ਦੁਬਾਰਾ ਤੁਸੀਂ ਇਹ ਨਹੀਂ ਕਹੋਗੇ ਹਾਂ ਵੀ ਸਾਨੂੰ ਪਛਤਾਉਣ ਦਾ ਮੌਕਾ ਮਿਲ ਗਿਆ ਵੀ ਸ਼ੇਰੀ ਨੇ ਜਿਤਾਇਆ, ਮਤਲਬ ਕਿ ਇਹ ਤਾਂ ਅਸੀਂ ਗਲਤ ਕਰ ਉਹ ਕੰਮ ਕੋਈ ਲਾਂਭਾ ਨਹੀਂ ਆਊਗਾ। ਤੇ ਬਾਕੀ ਵਾਰਡ ਵਾਸੀ
ਜੀ, ਅ, ਬਾਕੀ ਵਾਰਡ ਵਾਸੀ ਮੌਜੂਦ ਨੇ ਕੋਈ।
ਹਾਂਜੀ, ਨੌਜਵਾਨ ਆਗੂ ਹੋ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ ਸ਼ਮਸ਼ੇਰ ਸਿੰਘ ਸ਼ੈਰੀ ਨੇ ਜਿਹੜੇ ਦੁਬਾਰਾ ਜਿਹੜੇ ਕੌਂਸਲਰ ਦੀ ਚੋਣ ਲੜ ਰਹੇ ਨੇ, ਪਹਿਲਾਂ ਕਿਸ ਤਰ੍ਹਾਂ ਦੇ ਕੰਮ ਹੋਏ ਨੇ ਇਹਨਾਂ ਦੇ? ਕੀ
ਨਹੀਂ, ਸਾਡੇ ਬਿਲਕੁਲ ਸਾਥ ਸੀਗੇ, ਸਾਡੇ ਨਾਲ ਰਹਿੰਦੇ ਰਹੇ ਆ, ਮਤਲਬ ਸਾਡੀ ਗੱਲ ਸਮਝਦੇ ਆ, ਸੁਣਦੇ ਆ, ਸਾਡਾ ਸਾਥ ਦਿੰਦੇ ਆ।
ਹੂੰ ਹੂੰ ਨੌਜਵਾਨਾਂ ਲਈ ਕਿਸ ਤਰ੍ਹਾਂ ਦਾ ਰਿਹਾ ਸੀਗਾ, ਕੀ ਕੀਤਾ ਨੌਜਵਾਨਾਂ ਲਈ ਇਸ ਤਰ੍ਹਾਂ ਦਾ ਵਾਰਡ ਦੇ ਵਿੱਚ ਕੀ ਹੋਇਆ?
ਸਾਨੂੰ ਕਦੇ ਸਾਡਾ ਸਾਥ ਦਿੱਤਾ ਵਾ। ਜੇ ਕੋਈ ਅਸੀਂ ਗਲਤ ਕੰਮ ਵੀ ਕਰਨ ਚਾਹੁੰਦੇ ਹਾਂ, ਜੇ ਸੋ ਕਰਦੇ ਆ, ਸਾਨੂੰ ਸਮਝਾਉਂਦੇ ਨੇ ਕਿ ਸਾਡੇ ਸਾਨੂੰ ਗਲਤ ਕੰਮ ਤੋਂ ਰੋਕਦੇ ਆ, ਚੰਗੇ ਕੰਮ ਲਈ ਚੰਗੇ ਰਾਹ ਪਾਉਂਦੇ ਆ।
ਹੂੰ ਇਸ ਵਾਰ ਕਿਵੇਂ ਦੇਖਦੇ ਹੋ ਫਿਰ ਇੱਕ ਚੋਣ ਮੈਦਾਨ ਦੇ ਵਿੱਚ ਉਤਰੇ ਨੇ?
ਅਸੀਂ ਤਾਂ ਚਲ ਉਹਨਾਂ ਦੇ ਨਾਲ ਹੀ ਆ ਜੀ ਪਹਿਲਾਂ ਤੋਂ ਹੀ।
ਜੀ, ਅਹ ਤੁਸੀਂ ਵੀ ਖੜੇ ਹੋ, ਕੀ ਕਹੋਗੇ ਇਸ ਬਾਰੇ ਅੱਜ?
ਅਹ ਵੀਰੇ ਨੇ ਜੀ ਬਹੁਤ ਸਾਰੇ ਕੰਮ ਕਰੇ ਨੇ ਆਪਣੇ ਵਾਰਡ ਦੇ ਵਿੱਚ ਤੇ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ ਤਾਂ ਟੂਰਨਾਮੈਂਟ ਦੇ ਵਿੱਚ ਵੀ ਵੀਰੇ ਨੇ ਬਹੁਤ ਸਹਿਯੋਗ ਦਿੱਤਾ। ਤੇ ਬਾਕੀ ਰਹੀ ਵਾਰਡ ਦੀ ਗੱਲ, ਵਾਰਡ ਦੇ ਵਿੱਚ ਕੋਈ ਵੀ ਛੋਟਾ ਮੋਟਾ ਕੰਮ ਦੀ ਲੋੜ ਪੈ ਜਾਂਦੀ ਆ ਤਾਂ ਵੀਰਾ ਦਿਨ ਰਾਤ ਸਾਡੇ ਲਈ ਖੜਾ ਵਾ। ਮਤਲਬ ਕਦੇ ਕਿਸੇ ਵੀ ਕੰਮ ਲਈ ਮਨਾ ਨਹੀਂ ਕਰਿਆ ਵੀਰੇ ਨੇ, ਜਦੋਂ ਮਰਜ਼ੀ ਫੋਨ ਕਰ ਲਓ, ਜਦੋਂ ਮਰਜ਼ੀ ਕੋਈ ਵੀ ਗੱਲ ਕਰ ਲਓ।
ਜੀ, ਅਹ ਹਾਂਜੀ, ਕਾਫੀ ਅਹ ਤੁਸੀਂ ਦੇਖੀਆਂ ਨੇ ਚੋਣਾਂ, ਚੁਣਾਵ ਦੇਖੇ ਨੇ, ਕਾਫੀ ਲੰਬੇ ਸਮੇਂ ਤੋਂ ਇਸ ਏਰੀਏ ਤੇ ਰਹਿੰਦੇ ਹੋ, ਤਾਂ ਕੀ ਦੇਖਦੇ ਹੋ ਵੀ ਹੁਣ ਵਾਰਡ ਦੇ ਵਿੱਚ ਪਹਿਲਾਂ ਕਿਹੜੀ ਸਰਕਾਰਾਂ ਦੇ ਰਹਿ ਕੇ ਕਿੱਦਾਂ ਦੇ ਕੰਮ ਹੋਏ ਸੀ ਜਾਂ ਹੁਣ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ।
ਨਹੀਂ, ਕੰਮ ਤਾਂ ਪ੍ਰਧਾਨ ਇਹਨਾਂ ਨੇ ਠੀਕ ਕੀਤੇ ਜੀ, ਪ੍ਰਧਾਨ ਜੀ ਨੇ। ਜਿਹੜਾ ਜਿਹੜਾ ਕੰਮ ਅਸੀਂ ਕਿਹਾ, ਜਿੱਥੇ ਜ਼ਰੂਰਤ ਆਈ ਆਏ ਨੇ।
ਹੂੰ
ਜਿਹੜਾ ਕੰਮ ਇਹਨਾਂ ਨੇ ਅਸੀਂ ਕਿਹਾ, ਉਹਨਾਂ ਨੇ ਕੀਤਾ ਵਾ ਔਰ ਸਾਨੂੰ ਉਮੀਦ ਹੈ ਅੱਗੇ ਵੀ ਕਰਨਗੇ।
ਹੂੰ ਇਸ ਵਾਰੀ ਹੁਣ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਕਿਸ ਤਰ੍ਹਾਂ ਦਾ ਸਹਿਯੋਗ ਆ, ਕੀ ਵਾਰਡ ਵਾਸੀ ਕਹਿੰਦੇ ਨੇ?
ਸਹਿਯੋਗ ਤਾਂ ਲੱਗ ਰਿਹਾ ਜੀ, ਜਿਹੜੇ ਕੰਮ ਕੀਤੇ ਨੇ, ਕੰਮ ਆਪੇ ਹੀ ਬੋਲਦਾ ਹੁੰਦਾ, ਕੰਮ ਆਪੇ ਹੀ ਵੋਟ ਲਾ ਕੇ ਦਿੰਦਾ ਹੁੰਦਾ।
ਹੂੰ।